ਅਜੀ ਵਾਇਬਰਜੀ ਦਾ ਖਾਲਸਾ ਵਾਇਬਰਜੀ ਦੀ ਫਤਿਹ ਆਪਾਂ ਬਹੁਤ ਸਮੇਂ ਤੋਂ ਰੋਲਾ ਪਾਉਂਦੇ ਆਉਂਦੇ ਹਾਂ ਨਾ ਵੀਰ ਅਰੇ ਭਈਏ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਸਾਡੀ ਸਟੇਟ 'ਚ ਰਹਿ ਕੇ ਆ ਕੇ ਸਾਡੇ ਪੰਜਾਬ 'ਚ ਆ ਕੇ ਰਹਿ ਕੇ ਕੋਈ ਨਸ਼ਾ ਵੇਚਦਾ ਜਾਂ ਕਿੰਨੇ ਇਹਨਾਂ ਨੇ ਗੁੰਡਾਗਰਦੀਆਂ ਕੀਤੀਆਂ ਇਹਨਾਂ ਨੇ ਕਿੰਨੇ ਸਾਡੇ ਨੌਜਵਾਨ ਮਾਰਦੇ ਆ ਹੁਣ ਪਿੱਛੇ ਦੀ ਘਟਨਾ ਦੋ ਮੁੰਡੇ ਆ ਮਾਦੀ ਕੋਲੇ ਪਿੰਡ ਸੀ ਦੋ ਮਾਰਤੇ ਜਾਂ ਪਤਾ ਨਹੀਂ ਕਿੰਨੇ ਕਿ ਪਿੰਡਾਂ ਦੀਆਂ ਘਟਨਾਵਾਂ ਨੇ ਕਿਸੇ ਪਿੰਡ ਪੰਜਾਬੀਆਂ ਦੀ ਵੋਟ 900 ਆ ਤੇ ਇਹਨਾਂ ਦੀ 650 ਆ ਇਹੋ ਜਿਹੇ ਹਾਲਾਤ ਜਿਹੜੇ ਕੀ ਪੰਜਾਬ ਵਿੱਚ ਭਈਆਂ ਨੇ ਬਣਾਤੇ ਤੇ ਪਰ ਹੁਣ ਸਾਡੇ ਸਾਥੀਆਂ ਨੇ ਤੇ ਅਸੀਂ ਇੱਕ ਪਹਿਲ ਕਰੀ ਆ ਤੇ ਆਪਣਾ ਭਰਾ ਜੱਗਾ ਜਿਹੜਾ ਪਿੰਡ ਰੂੜੇ ਕੀ ਜ਼ਿਲ੍ਹਾ ਬਰਨਾਲਾ ਜਿੱਥੋਂ ਦਾ ਸਰਪੰਚ ਹੈ ਇਹ ਹੁਣ ਨਵਾਂ ਸਰਪੰਚ ਬਣਿਆ ਤੇ ਇਹਨੇ ਵੀ ਇੱਕ ਪਹਿਲ ਕਦਮੀ ਕੀਤੀ ਤੇ ਬੁੱਢਾ ਤੋਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਸਾਡੀ ਦੋਮਾ ਪਾਸੇ ਪਹਿਲਾਂ ਤੋਂ ਸੋਚਿਆ ਨਸ਼ੇ ਦੇ ਖਿਲਾਫ ਵੀ ਪਹਿਲਾਂ ਲੜਦਾ ਰਿਹਾ ਹਨ ਸਾਡੇ ਸਾਡੇ ਨੇ ਬਹੁਤ ਸਾਥ ਦਿੱਤਾ ਤੇ ਅਸੀਂ ਵੀ ਸਰਪੰਚੀ ਜੀ ਦਾ ਬਹੁਤ ਸਾਥ ਦਿੱਤਾ ਸੀਗਾ ਤੇ ਸਰਪੰਚ ਬਣ ਕੇ ਪਿੰਡ ਦੇ ਨੌਜਵਾਨਾਂ ਨੂੰ ਚੰਗੇ ਰਾਹ ਪਾਉਣਾ ਤੇ ਪਰ ਨਾਲ ਨਾਲ ਇੱਕ ਸੋਚ ਇਹ ਵੀ ਸੋਚੀ ਯਾਰ ਜਿਵੇਂ ਜਿਵੇਂ ਆਪਾਂ ਦੇਖਦੇ ਜਾਂਦੇ ਵੇ ਭਈਆਂ ਨੇ ਇੱਥੇ ਐਡਾ ਗੰਦ ਪਾਦਾ ਇਹ ਕਹਿੰਦਾ ਮੇਰੀ 100 ਜਾ ਜ਼ਿੰਦਗੀ ਦੀ ਕਿ ਮੈਂ ਜਿੰਨਾ ਚਿਰ ਸਰਪੰਚ ਰਹੂੰਗਾ ਪਿੰਡ ਦਾ ਤੇ ਪਿੰਡ 'ਚ ਆਪਦੇ ਪਿੰਡ 'ਚ ਨਾ ਭਈਏ ਦੀ ਇੱਕ ਬੋਟ ਤੱਕ ਨਹੀਂ ਬਣਨੂੰਗਾ ਕਿਸੇ ਵੀ ਪ੍ਰਵਾਸੀ ਦੀ ਗੱਲਾ ਭਈਆਂ ਦੀ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ ਉਹਨਾਂ ਦੀ ਆਪਦੇ ਪਿੰਡ 'ਚ ਵੋਟ ਨਹੀਂ ਬਣਨ ਦੂੰਗਾ ਇਹਦਾ ਪਹਿਲਾ ਜਿਹੜਾ ਸਭ ਤੋਂ ਵੱਡਾ ਕਦਮ ਹੈ ਪਹਿਲਾਂ ਵੀ ਇਹਨੇ ਨਸ਼ਾ ਖਿਲਾਫ ਇਹ ਲੜਦਾ ਰਿਹਾ ਤੇ ਹੁਣ ਵੀ ਲੜੂਗਾ ਨਸ਼ਿਆਂ ਦੇ ਖਿਲਾਫ ਅਸੀਂ ਇਹਦਾ ਡਟ ਕੇ ਸਾਹ ਦਿੱਤਾ ਪਰ ਹੁਣ ਇਹ ਭਈਆਂ ਦੀ ਬੂੜ ਨਹੀਂ ਬਣਾਊਗਾ ਇਸੇ ਕਰਕੇ ਵੀਡੀਓ ਪਾ ਰਹੇ ਹਾਂ ਵੀ ਪੰਜਾਬ ਦੇ ਹੋਰ ਨਾ ਸਰਪੰਚਾਂ ਤੱਕ ਵੀ ਸਾਡੀ ਇਹ ਬਾਜ਼ ਤੁਸੀਂ ਲੈ ਕੇ ਜਾਣੀ ਆ ਤਾਂ ਕਿ ਇਸ ਭਰਾ ਵਰਗੀ ਸੋਚ ਹਰੇਕ ਸਰਪੰਚ ਦੀ ਬਣੇ ਤਾਂ ਕਿ ਪੰਜਾਬ 'ਚ ਜਿਹੜੇ ਭਈਆਂ ਦਾ ਕਿਵੇਂ ਜੇ ਆਪਾਂ ਸੋਚੀਏ ਤਾਂ ਜੇ ਪਿੰਡ 'ਚ ਕਿਸੇ ਦੇ ਸਰਪੰਚ ਬਸਨੀਕ ਬਣਦਾ ਨਾ ਤਾਂ ਬਣਦਾ ਸਰਪੰਚ ਦੇ ਥਰੂ ਆ ਨਾ ਇਹਦੀ ਮੋਹਰ ਲੱਗਦੀ ਆ ਫੇਰ ਹੀ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਦਾ ਬਾਕੀ ਸਰਪੰਚਾ ਤੂੰ ਦੱਸ ਦੇ ਲੈ ਹੁਣ ਗੱਲ ਸਾਰੀ ਵੈਰੀ ਜੀ ਖਾਲਸਾ ਵੈਰੀ ਜੀ ਬੋਲੇ ਮੈਂ ਰੂੜੇ ਗੰਦੋਂ ਜਸੀਰ ਸਿੰਘ ਜੱਗਾ ਸਰਪੰਚ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਵੀਰੇ ਇਹ ਵੀ ਮੈਂ ਕਦੇ ਦੀ ਵੋਟ ਨਹੀਂ ਬਣ ਦਊਗਾ ਜਿਹੜੇ ਵੀ ਮੇਰੇ ਮੰਡੇ ਵੋਟਰ ਬੈਠੇ ਨੇ ਉਹਨਾਂ ਨਾਲ ਪੰਜ ਸਾਲ ਕਦੇ ਵੀ ਕੰਮ ਨਹੀਂ ਕਰੂੰਗਾ ਉਹਨਾਂ ਨਾਲ ਮੈਂ ਕਦੇ ਵੀ ਕੰਮ ਨਹੀਂ ਕਰੂੰਗਾ ਜਿੰਨੇ ਮਜ਼ਦੂਰ ਜਿਹੜੇ ਮਜ਼ਦੂਰਾਂ ਦੇ ਡਾਕਾ ਵੱਜ ਰਿਹਾ ਜੇ ਮੈਂ ਅੱਡੇ ਦੇ ਗੋਲਗੱਤਣਾ ਜਿਹੜੀਆਂ ਨੇ ਸਾਰਾ ਜਿੰਨਾ ਲਈ ਵੱਠਾ ਮੈਂ ਸਭ ਨੂੰ ਨਾ ਚੁਕਾ ਮੈਂ ਜਦੋਂ ਸੌਹ ਚੁੱਕੀ ਗਏ ਦੋਹਾਂ ਸਭ ਤੋਂ ਪਹਿਲਾਂ ਮੈਂ ਇਹੀ ਤੇ ਨਸਾਂ ਦਾ ਕੰਮ ਹੀ ਕਰੂੰਗਾ ਬੈਗਰੂ ਇਕਾਲ ਸਾਹਿਬ ਹਾਂ ਇਹ ਵੀ ਇੱਕ ਵੱਡੀ ਗੱਲ ਆ ਜਿਹੜੇ ਪਿੰਡ ਚ ਜਿਹੜੇ addena ਦੇ ਰੋਜਗਾਰ ਕਰਦੇ ਆ ਗੋਲਗ ਪੈਂਦੇ ਰੇੜੀਆਂ ਲਾਉਂਦੇ ਆ ਤਾਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਵੀ ਚਾਹੀਦਾ ਵੀ ਆਪਾਂ ਅੱਗੇ ਹੋ ਕੇ ਕੰਮ ਕਰੀਏ ਇਹਦਾ ਸਾਥ ਦੀ ਹੈ ਨਾ ਜੇ ਤੁਸੀਂ ਕੰਮ ਕਰੋਗੇ ਫੇਰ ਹੀ ਤਾਂ ਉਹਨਾਂ ਦੀਆਂ ਰੇੜੀਆਂ ਕੱਲ ਨੂੰ ਇਹ ਥੋੜੀਆਂ ਵੀ ਥੋੜਾ ਨਾਲ ਕੋਈ ੱੱਕਾ ਕਰੂਗਾ ਤੁਸੀਂ ਰੇੜੀ ਨਹੀਂ ਲਾ ਸਕੋਗੇ ਹਨਾ ਜੇ ਤੁਸੀਂ ਲਾਉਂਗੇ ਨਹੀਂ ਫੇਰ ਤਾਂ ਉਹਨਾਂ ਦੀਆਂ ਆਟੋਮੈਟਿਕ ਹੀ ਲੱਗੀਆਂ ਰਹਿਣਗੀਆਂ ਤੇ ਤੁਸੀਂ ਵੀ ਸਾਥ ਦਿਓ ਬਈ ਤੇ ਅਸੀਂ ਤੁਹਾਡੇ ਨਾਲ ਖੜੇ